Faridkot ਦੇ ਪਲੇਅਰ ਪਾ ਰਹੇ ਨੇ ਵਿਦੇਸ਼ਾਂ ਦੇ ਵਿੱਚ ਧੱਕ, ਜਿੱਤ ਰਹੇ ਨੇ ਮੈਡਲ ਅਤੇ ਇੱਕ ਹੋਰ ਨੌਜਵਾਨ ਲੈ ਕੇ ਆਇਆ ਦੋ ਮੈਡਲ ਜਿੱਤ ਕੇ। ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਸਿੰਘ, ਸਭ ਦਾ ਸਵਾਗਤ ਹੈ। ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ Faridkot ਜਿਲ੍ਹੇ ਦੇ ਵੱਖ-ਵੱਖ ਖੇਡਾਂ ਦੇ ਵਿੱਚ ਉਹ ਪਲੇਅਰ ਸੋਨੇ, ਚਾਂਦੀ ਅਤੇ ਕਾਂਸੀ ਦੇ ਤਗਮੇ ਲਿਆ ਰਹੇ ਨੇ। ਇਸੇ ਤਹਿਤ ਹੀ ਪਿਛਲੇ ਦਿਨੀ ਸ਼੍ਰੀਲੰਕਾ ਦੇ ਵਿੱਚ ਹੋਈਆਂ 38ਵਾਂ ਅੰਤਰਰਾਸ਼ਟਰੀ ਮਾਸਟਰ ਐਥਲੈਟਿਕਸ ਵਿੱਚ Faridkot ਦੇ ਇਸ ਨੌਜਵਾਨ ਵੱਲੋਂ ਹਿੱਸਾ ਲਿਆ ਗਿਆ ਸੀ ਅਤੇ ਉਹਨਾਂ ਵੱਲੋਂ ਗੋਲਡ ਮੈਡਲ ਅਤੇ ਇੱਕ ਚਾਂਦੀ ਦਾ ਮੈਡਲ ਪ੍ਰਾਪਤ ਕੀਤਾ ਗਿਆ, ਜਿਸ ਤੋਂ ਬਾਅਦ ਪਿੰਡ ਪਹੁੰਚਣ ਤੇ ਉਸ ਦਾ ਭਰਵਾਂ ਸਵਾਗਤ ਕੀਤਾ ਗਿਆ। ਸੁਖਜਿੰਦਰ ਸਿੰਘ ਬਾਰੇ ਦੱਸ ਦਈਏ ਕਿ ਜਿੱਥੇ ਉਹਨਾਂ ਵੱਲੋਂ ਪੰਜਾਬ ਦਾ ਨਾਂ ਰੋਸ਼ਨ ਕੀਤਾ ਗਿਆ ਹੈ, ਤਾਂ ਦੂਜੇ ਪਾਸੇ ਉਹਨਾਂ ਵੱਲੋਂ ਪਿੰਡ ਦੇ ਵਿੱਚ ਨੌਜਵਾਨ ਨਸ਼ੇ ਤੋਂ ਦੂਰ ਕਰਨ ਲਈ ਉਪਰਾਲਾ ਕੀਤਾ ਜਾ ਰਿਹਾ ਅਤੇ ਸਵੇਰ ਗਰਾਊਂਡ ਦੇ ਵਿੱਚ ਇਕੱਠੇ ਕਰਕੇ ਬੱਚਿਆਂ ਨੂੰ ਮਿਹਨਤ ਕਰਾਈ ਜਾਂਦੀ ਹੈ ਤਾਂ ਜੋ ਇੱਕ ਰੰਗਲਾ ਪੰਜਾਬ ਸਿਰਜਿਆ ਜਾ ਸਕੇ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਆਪਣੀ ਜਿੱਤ ਬਾਰੇ ਕੀ ਕਹਿੰਦਾ ਹੈ ਪਲੇਅਰ ਸੁਖਜਿੰਦਰ ਸਿੰਘ ਅਤੇ ਖੁਸ਼ੀ ਵਿੱਚ ਆਏ ਪਰਿਵਾਰ ਕੀ
ਹਾਂਜੀ, ਸਰਬੱਤ ਦਾ ਭਲਾ ਚਾਹੁੰਦੀ ਹਾਂ ਜੀ। ਜਿਵੇਂ ਮੇਰੇ ਬੱਚੇ ਨੇ ਤਰੱਕੀ ਕੀਤੀ, ਸਭ ਦੇ ਬੱਚੇ ਤਰੱਕੀ ਕਰਨ, ਨਸ਼ਿਆਂ ਤੋਂ ਦੂਰ ਰਹਿਣ, ਗਰਾਊਂਡਾਂ ਨਾਲ ਜੁੜਨ, ਮਿਹਨਤ ਕਰਨ, ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਅੱਜ ਬਹੁਤ ਹੀ ਮਾਣ ਹੈ ਇਸ ਗੱਲ ਦਾ ਵੀ ਸਾਡੇ ਨਗਰ ਦਾ ਨੌਜਵਾਨ, ਇੱਕ ਹੋਣਹਾਰ ਨੌਜਵਾਨ, ਜਿਹਨੇ ਵੀ ਵਰਲਡ ਦੇ ਵਿੱਚ ਸਾਡਾ ਨਾਮ ਬਣਾਇਆ, ਨਗਰ ਦਾ, ਪਿੰਡ ਦਾ, ਸਾਰੇ ਇਲਾਕੇ ਨੂੰ ਸਾਨੂੰ ਬਹੁਤ ਹੀ ਖੁਸ਼ੀ ਹੈ ਇਸ ਗੱਲ ਦੀ। ਇਸ ਕਰਕੇ ਅਸੀਂ ਸਾਰੇ ਇਹਨੂੰ ਬਹੁਤ ਬਹੁਤ ਵਧਾਈ ਦਾ ਪਾਤਰ ਮੰਨਦੇ ਹਾਂ ਵੀ ਜਿਹਨੇ ਸਾਡੇ ਨਗਰ ਦਾ ਨਾਮ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਦਾ ਬਹੁਤ ਸੁਖਜਿੰਦਰ ਸਿੰਘ ਲਵਲੀ ਸਟਾਰ ਨੇ ਬਾਈ ਸਾਡੇ ਪਿੰਡ ਦਾ ਬਹੁਤ ਮਾਣ ਵਧਾਇਆ ਜੀ। ਅਸੀਂ ਇਹਨਾਂ ਨੂੰ ਬਹੁਤ ਵਧਾਈ ਦੇ ਪਾਤਰ ਆ ਜੀ। ਤੋ ਅਸੀਂ ਇਹਨਾਂ ਦਾ ਜੋ ਵੀ ਸਾਨੂੰ, ਅਸੀਂ ਇਹਨਾਂ ਦੇ ਨਾਲ ਸਹਿਯੋਗ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੋ ਵੀ ਸਾਨੂੰ ਗਰਾਊਂਡ 'ਚ ਜੋ ਵੀ ਸਾਨੂੰ ਕਹਿਣਗੇ ਬੱਚਿਆਂ ਨੂੰ ਜਾਂ ਜੋ ਵੀ ਕਹਿਣਗੇ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਜੀ। ਅਤੇ ਅਸੀਂ ਬੱਚਿਆਂ ਨੂੰ ਇਹਨੂੰ ਵੀ ਸੰਦੇਸ਼ ਲਵਲੀ ਸਿੰਘ ਨੂੰ ਕਹਿੰਦੇ ਹਾਂ ਵੀ ਬੱਚਿਆਂ ਨੂੰ ਹੋਰ ਮੋਟੀਵੇਟ ਕਰਨ ਵੀ ਭਾਈ ਨਸ਼ਿਆਂ ਤੋਂ ਦੂਰ ਰਹਿਣ ਅਤੇ ਗਰਾਊਂਡ ਨਾਲ ਜੁੜਨ।
ਪਿਛਲੇ ਦਿਨੀਂ ਇੰਟਰਨੈਸ਼ਨਲ ਗੇਮਸ ਹੋਈਆਂ ਸੀ ਮਾਸਟਰ ਐਥਲੈਟਿਕਸ। ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਇਹਦਾ ਪਤਾ ਨਹੀਂ ਹੈਗਾ ਵੀ ਮਾਸਟਰ ਐਥਲੈਟਿਕਸ ਕੀ ਹੁੰਦੀ ਹੈ। ਇਹ 30-35 ਸਾਲ ਤੋਂ ਉੱਪਰ ਵਾਲੀ ਏਜ ਗਰੁੱਪ ਦੇ ਵਿੱਚ ਕੰਪੀਟੀਸ਼ਨ ਹੁੰਦੇ ਆ। ਮੈਂ ਉਹਦੇ ਵਿੱਚ ਪਾਰਟੀਸਪੇਟ ਕੀਤਾ ਸੀਗਾ ਔਰ ਪਹਿਲਾਂ ਮੈਂ ਨੈਸ਼ਨਲ ਖੇਡਿਆ ਜੀ ਹਿਮਾਚਲ ਵਿਖੇ ਅਤੇ ਹੁਣ ਇੰਟਰਨੈਸ਼ਨਲ ਗਿਆ ਸੀਗਾ। ਸ਼ੌਂਕ ਸੀਗਾ, ਮਨ ਦੇ ਵਿੱਚ ਰੀਝ ਸੀਗੀ, ਉਹ ਪੂਰੀ ਹੋਈ ਆ। ਹੈਮਰ ਦੇ ਵਿੱਚ ਸੈਕਿੰਡ ਅਤੇ ਸ਼ੋਟਪੁੱਟ ਦੇ ਵਿੱਚ ਫਸਟ ਪਲੇਸ।
ਕਿੱਥੇ ਟ੍ਰੇਨ ਕਰਦੇ ਸੀ ਔਰ ਕਦੋਂ ਦੇ ਇਹ ਕੰਮ ਕਰਦੇ?
ਟ੍ਰੇਨਿੰਗ ਸਰ ਮੈਂ ਪਿੰਡ ਸਰਾਵਾਂ ਦੇ ਗਰਾਊਂਡ ਦੇ ਵਿੱਚ ਹੀ ਕਰਦਾ, ਕਾਫੀ ਬੱਚੇ ਵੀ ਆ ਜਾਂਦੇ ਆ ਅਤੇ ਉੱਥੇ ਸਾਰਾ ਵਧੀਆ ਮਾਹੌਲ ਹੁੰਦਾ ਜੀ। ਅਤੇ ਕੰਪੀਟੀਸ਼ਨ ਲੜਦਾ ਮੈਂ ਕਾਫੀ ਟਾਈਮ ਤੋਂ, ਕਾਫੀ ਸਾਰੇ ਮੈਡਲ ਜਿੱਤੇ ਆ ਇਸ ਗੇਮ ਦੇ ਵਿੱਚ ਔਰ ਚਾਹੁੰਦਾ ਵੀ ਪੰਜਾਬ ਦੇ ਸਾਰੇ ਬੱਚੇ ਇਸ ਪਾਸੇ ਤੁਰਨ, ਕਿਉਂਕਿ ਇਹ ਇਸ ਤਰ੍ਹਾਂ ਦੀਆਂ ਗੇਮਾਂ ਜਿਹਦੇ ਬਾਰੇ ਸਾਡੇ ਪੰਜਾਬ ਦੇ ਵਿੱਚ ਬਹੁਤ ਘੱਟ ਪਲੇਅਰ ਹੈਗੇ ਆ, ਉਹਨਾਂ ਨੂੰ ਅਵੇਅਰਨੈਸ ਨਹੀਂ ਹੈਗੀ ਜਾਂ ਉਹਨਾਂ ਨੂੰ ਗਾਈਡੈਂਸ ਨਹੀਂ ਮਿਲਦੀ ਹੈਗੀ, ਜਿਹਦੇ ਕਰਕੇ ਉਹ ਪਿੱਛੇ ਰਹਿ ਜਾਂਦੇ ਆ।
ਇਸ ਤੋਂ ਪਹਿਲਾਂ ਕਿੰਨੇ ਮੈਡਲ ਜਿੱਤ ਕੇ ਆਏ?
ਤਕਰੀਬਨ ਮੇਰੇ ਕੋਲ ਜੀ 50-55 ਮੈਡਲ ਹੈਗੇ ਆ ਟੋਟਲ ਹੁਣ ਤੱਕ, ਪੰਜਾਬ ਸਟੇਟ ਲੈਵਲ ਦੇ, ਨੈਸ਼ਨਲ ਲੈਵਲ ਦੇ ਵੀ ਹੈਗੇ ਆ, ਇੰਟਰਨੈਸ਼ਨਲ ਵੀ ਫਸਟ ਟਾਈਮ ਗਿਆ ਸੀ।
ਨੌਜਵਾਨਾਂ ਨੂੰ ਵੀ ਨਾਲ ਜੋੜ ਰਹੇ ਹੋ ਫਿਰ ਤੁਸੀਂ ਆਪਣੇ?
ਜੀ ਬਿਲਕੁਲ, ਮੈਂ ਸੋਸ਼ਲ ਮੀਡੀਆ 'ਤੇ ਵੀ ਐਕਟਿਵ ਹੈਗਾ, ਇੰਸਟਾਗ੍ਰਾਮ 'ਤੇ ਵੀ ਮੇਰੀਆਂ ਵੀਡੀਓ ਡੇਲੀ ਆਉਂਦੀਆਂ ਜੀ ਫਿਟਨੈਸ ਦੀਆਂ।
ਫੇਸਬੁੱਕ 'ਤੇ ਵੀ, YouTube 'ਤੇ ਵੀ ਅਸੀਂ ਡੇਲੀ ਗਰਾਊਂਡ ਚੱਲਦਾ ਕਰਕੇ ਕੋਈ ਨਾ ਕੋਈ ਬੱਚਿਆਂ ਨੂੰ ਮੋਟੀਵੇਸ਼ਨ ਮਿਲੇ, ਚੰਗੇ ਪਾਸੇ ਲੱਗਣ, ਕੋਸ਼ਿਸ਼ ਕਰਦੇ ਰਹਿੰਦੇ ਹਾਂ, ਲੱਗੇ ਹੋਏ ਹਾਂ।
ਵਰਕ ਕੀ ਕਰਦੇ ਹੋ ਤੁਸੀਂ?
ਮੈਂ ਪ੍ਰੋਫੈਸ਼ਨਲੀ ਟੀਚਰ ਹਾਂ ਜੀ।
ਜੀ। ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਜੇ ਵੀ ਨੌਜਵਾਨ ਗਲਤ ਰਸਤੇ?
ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਜੀ, ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈਗਾ ਮਿਹਨਤ ਕਰਨੀ ਚਾਹੀਦੀ ਉਹਨਾਂ ਨੂੰ, ਜਾਂ ਗਾਈਡੈਂਸ ਪ੍ਰੋਪਰ ਲੈ ਕੇ ਜਿਹੜੀ ਗੇਮ ਕਰਨੀ ਹੈ ਉਹਦੇ ਬਾਰੇ ਪ੍ਰੋਪਰ ਗਾਈਡੈਂਸ ਲੈ ਕੇ ਵਰਕ ਕਰਨਾ ਚਾਹੀਦਾ। ਔਰ ਮਿਹਨਤ ਜ਼ਰੂਰੀ ਹੈ, ਮਿਹਨਤ ਤੋਂ ਬਿਨਾਂ ਕੁਛ ਵੀ ਨਹੀਂ ਬਣਦਾ ਹੈਗਾ। ਸਭ ਤੋਂ ਵੱਡਾ ਧਰਮ, ਸਭ ਤੋਂ ਵੱਡਾ ਕਰਮ, ਸਭ ਤੋਂ ਵੱਡਾ ਜਿਹੜਾ ਜੋਬ ਉਹਨਾਂ ਦਾ ਇਹੀ ਹੈ, ਜਿਹੜੀ ਛੋਟੀ ਉਮਰ ਹੁੰਦੀ ਹੈ ਤਾਂ ਉਹਨਾਂ ਨੂੰ ਸਭ ਵੱਧ ਤੋਂ ਵੱਧ ਮਿਹਨਤ ਕਰਨੀ ਚਾਹੀਦੀ ਹੈ ਔਰ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ। ਕਿਉਂਕਿ ਜਿਵੇਂ ਹੁਣ ਤੁਸੀਂ ਵੀ ਆਏ ਹੋ ਸਰ, ਮਿਹਨਤ ਕਰਦੇ ਹੋ, ਆਪਦੀ ਫੀਲਡ ਦੇ ਵਿੱਚ ਜੁੜੇ ਹੋਏ ਹੋ, ਤਾਂ ਐਵੇਂ ਬੱਚਿਆਂ ਲਈ ਆ, ਬੱਚਿਆਂ ਲਈ ਵੀ ਇਹ ਟਾਈਮ ਜਿਹੜਾ ਹੁੰਦਾ ਇਹ ਬਹੁਤ ਕਰੂਸ਼ਲ ਟਾਈਮ ਹੁੰਦਾ ਹੈਗਾ। ਉਹਨਾਂ ਨੂੰ ਕਦੇ ਵੀ ਇੱਕ ਇੱਕ ਮਿੰਟ ਸਹਾਈ ਹੁੰਦਾ। ਵੱਧ ਤੋਂ ਵੱਧ ਉਹਨਾਂ ਨੂੰ ਮਿਹਨਤ ਅਤੇ ਵੱਧ ਤੋਂ ਵੱਧ ਪੋਜ਼ੀਟਿਵ ਰਹਿ ਕੇ ਹੀ ਹਮੇਸ਼ਾ ਮੈਂ ਕਹਿੰਦਾ ਵੀ ਹਰ ਵੇਲੇ ਪੋਜ਼ੀਟਿਵ ਰਹੋ। ਜੇ ਕਾਮਯਾਬ ਹੋਣਾ ਤਾਂ ਮਾੜੇ ਸਮੇਂ ਦੇ ਵਿੱਚ ਵੀ ਪੋਜ਼ੀਟਿਵ ਰਹੋ, ਫਿਰ ਹੀ ਕਾਮਯਾਬ ਹੋਵੋਗੇ ਜ਼ਿੰਦਗੀ ਦੇ ਵਿੱਚ, ਜ਼ਰੂਰੀ ਹੈ।